ਉਹਨਰ ਬਾਪ ਨਹੀਂ ਸੀ ਬਣਾਉਂਦੇ ਉਹਨ ਸਾਸਨਤ ਨਹੀਂ ਸੀ ਬੈਠਦੇ ਪਰ ਦਰਿਆ ਤੋਂ ਪਾਣੀ ਲਿਆਉਣ ਦੀ ਸੇਵਾ ਹਾਲੇ ਵੀ ਉਹਨਾਂ ਨੇ ਛੱਡੀ ਨਹੀਂ ਸੀ ਇੱਕ ਦਿਨ ਕੀ ਹੋਇਆ ਵਾਪਸ ਆ ਰਹੇ ਆ ਨਾਨਕ ਵੀ ਨਾਲ ਹੈ ਤੇ ਸਾਹ ਚੜ ਗਿਆ ਕਿਉਂਕਿ ਇਹ ਸਰੀਰ ਹੈ ਨਾਸ਼ਵਾਨ ਤੇ ਬਾਬਾ ਜੀ ਨੇ ਉਹ ਜਿਹੜੀ ਪਾਣੀ ਦੀ ਗੱਗਰ ਪਿੱਛੇ ਰੱਖੀ ਉਹਨਾਂ ਨੂੰ ਆਪਣੀ ਗੋਦੀ ਚ ਟਾਲਿਆ ਪਰਵਰਤਗਾਰ ਆ ਉਹਨਾਂ ਨੂੰ ਤਿਸ ਦਾ ਸਾਰਾ ਕੁਝ ਕਿਉਂ ਕਹਿੰਦੇ ਬਹੁਤ ਮਰਦਾਨਿਆ ਕੋਈ ਆਖਰੀ ਇੱਛਾ ਹੋਵੇ ਤੇ ਮਰਦਾਨਾ ਜੀ ਕਹਿੰਦੇ ਬੱਬਾ ਇਹ ਘਤੀ ਮਿਲਿਆ ਤਾਂ ਪਛਾਣ ਲਿਆ